ਬ੍ਰਦਰ ਗੱਡੀ ਪਾਰਕਿੰਗ ਚੋਂ ਲੈਣ ਗਿਆ, ਉਹ ਮੁੰਡੇ ਉੱਥੇ ਬੈਠੇ ਸੀਗੇ, ਕੁਛ ਖਾਂਦੇ ਪੀਂਦੇ ਸੀਗੇ।
ਹੂੰ ਹੂੰ
ਉਹਨਾਂ ਨੇ ਆਵਾਜ਼ ਮਾਰੀ ਮੇਰੇ ਬ੍ਰਦਰ ਨੂੰ, ਉਹ ਗੱਲ ਸੁਣਨ ਹੀ ਗਿਆ ਸੀਗਾ ਵੀ ਕੀ ਗੱਲ ਹੋਈ ਆ।
ਕੱਢ ਕੱਢ ਮਾਰਦਾ
ਬਾਹਾਂ ਤੇ ਮਾਰ ਕੇ ਗਏ ਜਦੋਂ ਉਹਨਾਂ ਨੇ ਬਾਅਦ ਵਿੱਚ ਦੇਖਿਆ ਵੀ ਇਹ ਕੀ ਹੁੰਦਾ ਪਿਆ, ਮੁੰਡੇ ਸਾਰੇ ਭੱਜ ਗਏ ਜਦ ਤੱਕ ਉਹ ਚੱਲ ਗਏ ਸੀ।
ਹੂੰ
ਦੰਦੇ ਕੋਈ ਗੱਲਬਾਤ ਨਹੀਂ, ਕਿਸੇ ਨਾਲ ਬੈਰ ਨਹੀਂ ਸੀ, ਹੱਸਦਾ ਹੀ ਆਉਂਦਾ, ਹੱਸਦਾ ਹੀ ਚਲੇ ਗਿਆ। ਦਸ ਦਿਨ ਲਈ ਆਇਆ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿੱਦਾਂ ਮੇਰਾ ਪੁੱਤ ਗਿਆ ਇੱਦਾਂ ਹੀ ਉਹ ਨਾ ਉਹਨਾਂ ਨਾਲ ਹੋਣੀ ਚਾਹੀਦੀ ਹੈ ਬਸ। ਹੋਰ ਸਾਡਾ ਕੋਈ ਮੰਗ ਨਹੀਂ।
ਹੌਸਲਾ ਰੱਖੋ। ਬੀਤੇ ਐਤਵਾਰ ਨੂੰ ਦੁਬਈ ਦੇ ਅਲਕੋਜ਼ ਦੇ ਵਿੱਚ ਜਲੰਧਰ ਦੇ ਜਮਸ਼ੇਰ ਖਾਸ ਦੇ ਰਹਿਣ ਵਾਲੇ ਪੰਕਜ ਦੀ ਹੱਤਿਆ ਕਰ ਦਿੱਤੀ ਗਈ। ਮਾਮਲਾ ਕਤਲ ਦਾ ਹੈ। ਇਸ ਵਕਤ ਮੈਂ ਜਮਸ਼ੇਰ ਖਾਸ ਦੇ ਪੰਕਜ ਦੇ ਘਰ ਖੜਾ, ਉਹਨਾਂ ਦੇ ਭੈਣ ਨਾਲ ਨੇ। ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਸ਼ਾਲੂ।
ਮੈਡਮ, ਤੁਹਾਨੂੰ ਪਤਾ ਕਦੋਂ ਲੱਗਦਾ ਹੈ ਕਿ ਪੰਕਜ ਦਾ ਉੱਥੇ ਝਗੜਾ ਹੋਇਆ ਤੇ ਉਹਦੀ ਮੌਤ ਹੋ ਗਈ ਹੈ?
ਸਾਨੂੰ ਸਰ ਐਤਵਾਰ ਰਾਤ ਨੂੰ ਕਾਲ ਆਈ ਆ ਮੇਰੇ ਬ੍ਰਦਰ ਦੀ।
ਹੂੰ
ਉਹਨੇ ਸਿਰਫ ਇੰਨਾ ਦੱਸਿਆ ਕਿ ਉਹਦੇ ਸੱਟ ਲੱਗ ਗਈ ਆ, ਵੀ ਲੜਾਈ ਹੋ ਗਈ ਆ, ਬਹੁਤ ਜ਼ਿਆਦਾ ਖੂਨ ਵਹਿੰਦਾ ਪਿਆ ਆ ਵੀ।
ਹੂੰ ਬ੍ਰਦਰ ਤੁਹਾਡਾ ਸਕਾ ਭਰਾ ਵੀ ਉੱਥੇ ਹੀ ਹੈ?
ਹਾਂਜੀ, ਮੇਰਾ ਛੋਟਾ ਬ੍ਰਦਰ ਵੀ ਉੱਥੇ ਹੀ ਆ।
ਓਕੇ, ਠੀਕ ਹੈ। ਹੂੰ
ਅਤੇ ਕਹਿੰਦੇ ਵੀ ਬਸ ਇੰਨੀ ਗੱਲ ਕੀਤੀ ਆ, ਉਹਨਾਂ ਨੇ ਕਾਲ ਕੱਟ ਦਿੱਤੀ ਆ।
ਹੂੰ
ਬਾਅਦ ਵਿੱਚ ਅਸੀਂ ਕਾਲ ਕਰਦੇ ਪਏ ਆ, ਉਹਨੇ ਨਹੀਂ ਸਾਡੀ ਕਾਲ ਨਹੀਂ ਚੱਕੀ।
ਹੂੰ
ਦੁਬਾਰਾ ਸਾਨੂੰ ਫਿਰ ਰਿਸ਼ਤੇਦਾਰਾਂ ਦੀ ਕਾਲ ਆਈ ਕਿ ਵੀ ਹੋਸਪਿਟਲ ਆ, ਵੀ ਤੁਹਾਨੂੰ ਪਤਾ ਲੱਗਾ?
ਹੂੰ ਹੂੰ
ਅਸੀਂ ਕਿਹਾ ਹਾਂਜੀ ਪਤਾ ਲੱਗਾ ਆ ਕਿ ਡਾਕਟਰੀ ਟਰੀਟਮੈਂਟ ਚੱਲਣ ਡਿਆ, ਪਰ ਅੰਦਰ ਨਹੀਂ ਜਾਣ ਦਿੰਦੇ।
ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਬ੍ਰਦਰ ਨੂੰ ਕਾਲ ਲਾਈ, ਉਹਨੇ ਫਿਰ ਵੀ ਨਹੀਂ ਸਾਡਾ ਫੋਨ ਪਿਕ ਨਹੀਂ ਕੀਤਾ।
ਹੂੰ
ਇਹੀ ਦੱਸਿਆ ਕਿ ਵੀ ਆਹ ਟਰੀਟਮੈਂਟ ਚੱਲਣ ਡਿਆ ਕੁਛ।
ਹੂੰ
ਥੋੜ੍ਹੀ ਦੇਰ ਬਾਅਦ ਸਾਨੂੰ ਕਾਲ ਆਈ ਕਿ ਹੈ ਨਹੀਂ, ਉਹ ਖਤਮ ਹੋ ਗਿਆ ਆ।
ਅੱਛਾ।
ਹਾਂਜੀ, ਫਿਰ ਉਸ ਤੋਂ ਬਾਅਦ ਅਸੀਂ ਥੋੜ੍ਹੀ ਬਹੁਤ ਪੁੱਛਿਆ ਗੱਲ ਕੀ ਹੋਈ ਸੀ। ਉਹ ਕਹਿੰਦੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਏ ਸੀ, ਲਾਗੇ ਵੈਸਟ ਯੂਨੀਅਨ, ਉੱਥੇ ਚਾਹ ਪੀਣ ਗਏ ਸੀ ਮੁੰਡੇ ਸਾਰੇ ਜਾਣੇ ਸੀਗੇ।
ਅੱਛਾ। ਹੂੰ
ਮੁੰਡੇ ਉਹ ਸਾਰੇ ਉੱਥੇ ਬੈਠੇ ਆ ਅਤੇ ਦੂਸਰਾ ਮੇਰਾ ਬ੍ਰਦਰ ਗੱਡੀ ਪਾਰਕਿੰਗ 'ਚੋਂ ਲੈਣ ਗਿਆ, ਉਹ ਮੁੰਡੇ ਉੱਥੇ ਬੈਠੇ ਸੀਗੇ, ਕੁਛ ਖਾਂਦੇ ਪੀਂਦੇ ਸੀਗੇ।
ਹੂੰ ਹੂੰ
ਉਹਨਾਂ ਨੇ ਆਵਾਜ਼ ਮਾਰੀ ਮੇਰੇ ਬ੍ਰਦਰ ਨੂੰ, ਉਹ ਗੱਲ ਸੁਣਨ ਹੀ ਗਿਆ ਸੀਗਾ ਵੀ ਕੀ ਗੱਲ ਹੋਈ ਆ। ਉਹਨਾਂ ਦਾ ਲੜਾ ਨਹੀਂ ਜਾਣਦੇ ਨਹੀਂ ਸੀ, ਕਹਿੰਦੇ ਨਹੀਂ ਜਾਣਦੇ ਨਹੀਂ ਹੈਗੇ ਕਿ ਉਹਨਾਂ ਦੀ ਪਹਿਲੋਂ ਆਪਸ ਵਿੱਚ ਹੀ ਬਹਿਸ ਮੁੰਡੇ ਮੁੰਡਿਆਂ ਦੀ ਹੁੰਦੀ ਪਈ ਸੀਗੀ।
ਹੂੰ ਉਹਨੂੰ ਜਾਣਦੇ ਸੀ ਉਹ ਮੁੰਡੇ ਪਹਿਲਾਂ ਤੋਂ? ਅੱਛਾ। ਹਾਂ।
ਉਹ ਮੇਰੇ ਬ੍ਰਦਰ ਦੀ ਗੱਡੀ ਦੇ ਨਾਲ ਹੀ ਬੈਠੇ ਸੀਗੇ।
ਅੱਛਾ, ਠੀਕ ਹੈ।
ਹਾਂਜੀ, ਅਤੇ ਉਹ ਮੁੰਡੇ ਨਹੀਂ ਸੀ ਕਹਿੰਦੇ ਜਾਣਦੇ ਨਹੀਂ ਸੀ।
ਹੂੰ
ਬਾਕੀਆਂ ਨੇ ਜਦੋਂ ਦੇਖਿਆ ਉਹ ਬਾਹਾਂ 'ਤੇ ਮਾਰ ਕੇ ਗਏ ਜਦੋਂ ਉਹਨਾਂ ਨੇ ਬਾਅਦ ਵਿੱਚ ਦੇਖਿਆ ਵੀ ਇਹ ਕੀ ਹੁੰਦਾ ਪਿਆ, ਮੁੰਡੇ ਸਾਰੇ ਭੱਜ ਗਏ ਜਦ ਤੱਕ ਉਹ ਚੱਲ ਗਏ ਸੀਗੇ ਉੱਥੋਂ।
ਹੂੰ ਪੰਕਜ ਉਸ ਵੇਲੇ ਇਕੱਲਾ ਸੀਗਾ ਕਿ ਉਹਦੇ ਨਾਲ ਸੀ?
ਇਕੱਲਾ ਸੀ, ਇਕੱਲਾ ਹੀ ਸੀ।
ਤੇ ਪਰਲੇ ਪਾਸੇ ਕਿੰਨੇ ਕੁ ਮੁੰਡੇ ਸੀਗੇ?
ਪਰਲੀ ਸਾਈਡ ਜਿਹੜੇ ਗੁਰਦੁਆਰਾ ਸਾਹਿਬ ਸਾਰੇ ਦੋਸਤ ਫਰੈਂਡ ਗਏ ਹੋਏ ਸੀ, ਉਹਨਾਂ ਨੇ ਦੂਰੋਂ ਦੇਖਿਆ, ਉਹ ਨੱਠੇ ਆਏ ਉਹਨੂੰ ਦੇਖਣ ਵਾਸਤੇ, ਭੱਜ ਕੇ ਆਏ ਕਿ ਕੀ ਹੋ ਰਿਹਾ।
ਹੂੰ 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 ਇੱਕ ਵੀਡੀਓ ਵੀ ਵਾਇਰਲ ਹੁੰਦੀ ਪਈ ਹੈ, ਉਹਦੇ 'ਚ ਵੀ ਇੱਕ ਲਾਲ ਪੱਗ ਬੰਨੀ ਮੁੰਡਾ ਜਿਹੜਾ ਕਿ ਹੱਥ 'ਚ ਉਹਨੇ ਚਾਕੂ ਫੜਿਆ ਹੋਇਆ ਕਿ ਤੇਜ਼ ਧਾਰ ਕੋਈ ਹਥਿਆਰ ਹੈ, ਉਹੀ ਹੈ?
ਜਦ ਤੱਕ ਉਹ ਮੁੰਡੇ। ਹਾਂਜੀ, ਉਹ ਉਹ ਹਾਂਜੀ, ਉਹ ਹੀ ਆ। ਇੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਰਈਏ ਪਿੰਡ ਦਾ ਰਹਿਣ ਵਾਲਾ ਆ, ਹਰ ਹਰਪ੍ਰੀਤ ਪੱਡਾ ਉਹਦਾ ਨਾਮ ਆ, ਜਿਹਨੇ ਵਾਰਦਾਤ ਕੀਤੀ।
ਹੂੰ। ਅੱਛਾ। ਓਕੇ।
ਉਹ ਮੁੰਡੇ ਸਾਰੇ ਉਹਦੇ ਨਾਲ ਅੱਠ।
ਇਹ ਕੋਈ ਹਰਪ੍ਰੀਤ ਦਾ ਜਦੋਂ ਨਾਂ ਲੈਣ ਡਏ ਹੋ ਤੇ ਉੱਥੇ ਵੀਡੀਓ 'ਚ ਕੋਈ ਪੁਰਾਣੀ ਦੁਸ਼ਮਣੀ ਵੀ ਸੀ ਕਿ ਪਹਿਲੀ ਵਾਰੀ ਮਿਲਿਆ?
ਨਹੀਂ ਨਹੀਂ ਨਹੀਂ, ਉਹ ਉਹ ਕਹਿੰਦੇ ਪਹਿਲੀ ਵਾਰੀ ਇਹ ਮੁੰਡੇ ਸਾਰੇ ਜਿਹੜੇ ਨਾਲ ਸੀਗੇ, ਉਹ ਕਹਿੰਦੇ ਪਹਿਲੀ ਵਾਰੀ ਅਸੀਂ ਇਹ ਦੇਖੇ ਆ, ਅਸੀਂ ਪਹਿਲੋਂ ਕਦੀ ਨਹੀਂ ਦੇਖੇ ਹੈਗੇ।
ਹਾਂ। ਅੱਛਾ।
ਹਾਂਜੀ, ਕੋਈ ਦੁਸ਼ਮਣੀ ਨਹੀਂ ਸੀ ਉਹਦੀ, ਕਿਸੇ ਦੇ ਨਾਲ ਨਹੀਂ ਸੀਗੀ।
ਤੇ ਪੰਕਜ ਦੇ ਸੱਟਾਂ ਲੱਗੀਆਂ ਕਿੱਥੇ ਕਿੱਥੇ, ਕੁਝ ਪਤਾ ਲੱਗ ਪਾਇਆ, ਗੱਲ ਹੋਈ ਉੱਥੇ?
ਉਹਦੇ ਉਹ ਬਾਂਹ ਬਾਂਹ ਤੇ ਹੀ ਲੱਗੀਆਂ ਆ, ਪਿੱਛੇ ਕਹਿੰਦੇ ਛੁਰੇ ਮਾਰੇ।
ਹੂੰ।
ਹਾਂਜੀ, ਜਿਹੜੇ ਨਾਲ ਛੁਡਾਉਂਦੇ ਸੀਗੇ ਭੱਜੇ ਗਏ, ਇੱਕ ਲਾਗੇ ਸੀ ਮੁੰਡਾ, ਉਹਦੀ ਆ ਬਾਂਹ ਤੇ ਲੱਗਿਆ, ਅੰਗੂਠਾ ਇੱਕ ਦਾ ਟੁੱਟ ਗਿਆ ਆ।
ਹੂੰ। ਹੂੰ।
ਹਾਂਜੀ।
ਤੇ ਉਹ ਫੜ ਵੀ ਲਏ ਨੇ ਬੰਦੇ ਉੱਥੇ ਜਿਹੜੇ ਕੁਛ?
ਹਾਂਜੀ, ਫੜ ਲਏ, ਫੜ ਲਏ ਆ ਬੰਦੇ, ਹਜੇ ਕਾਰਵਾਈ ਚੱਲਦੀ ਪਈ ਆ, ਹਜੇ ਕੁਛ ਬਿਆਨ ਆਏ ਨਹੀਂ ਉਹਨਾਂ ਦੇ ਹਜੇ।
ਹੂੰ।
ਹਾਂਜੀ, ਫੜ ਚੁੱਕੇ ਆ, ਹਜੇ ਦੋ ਹੋਰ ਰਹਿ ਗਏ ਆ ਫੜਨ ਵਾਲੇ।
ਤੇ ਦੋ ਹੋਰ ਰਹਿ ਗਏ ਆ।
ਹਾਂਜੀ, ਅੱਠ ਦਸ ਜਾਣੇ ਸੀਗੇ। ਹਾਂਜੀ।
ਤੇ ਮ੍ਰਿਤਕ ਦੇਹ ਨੂੰ ਹੁਣ ਵਾਪਸ ਇੰਡੀਆ ਲਿਆਉਣ ਵਾਸਤੇ ਵੀ ਕੋਈ ਪ੍ਰਸ਼ਾਸਨ ਜਾਂ ਕਿਸੇ ਵੱਲੋਂ ਕੋਈ ਗੱਲਬਾਤ ਪਹੁੰਚ ਕੀਤੀ ਹਾਲੇ ਤੱਕ ਕੋਈ?
ਇੱਧਰੋਂ ਨਹੀਂ ਕੀਤੀ, ਉੱਧਰੋਂ ਕੀਤੀ ਆ।
ਹੂੰ।
ਹਾਂਜੀ, ਸਾਡੀ ਅਸੀਂ ਇਹ ਚਾਹੁੰਦੇ ਹਾਂ ਕਿ ਜਿੱਦਾਂ ਮੇਰੇ ਭਰਾ ਨਾਲ ਹੋਈ ਆ, ਉੱਦਾਂ ਹੀ ਉਹਨਾਂ ਨਾਲ ਹੋਵੇ।
ਅਖੀਰਲੀ ਵਾਰੀ ਗੱਲ ਕਦੋਂ ਹੋਈ ਸੀ ਤੁਹਾਡੀ ਉਹਦੇ ਨਾਲ?
ਸੰਡੇ ਗਿਆਰਾਂ ਵਜੇ ਆਏ ਸੀ ਕੋਲ।
ਤੇ ਸ਼ਾਮੀ ਕਿੰਨੇ ਵਜੇ, ਛੇ ਵਜੇ ਫੋਨ ਆਇਆ ਕਿ
ਹਾਂਜੀ। ਸਾਢੇ ਨੌ, ਨੌ ਵਜੇ ਸਾਨੂੰ ਰਾਤ ਨੂੰ ਹੀ ਕੋਲ ਆਈ ਆ, ਜਦੋਂ ਹੋਸਪਿਟਲ ਲੈ ਗਏ ਸੀ।
ਰਾਤ ਨੂੰ?
ਉਸ ਤੋਂ ਪਹਿਲਾਂ ਸਾਨੂੰ ਕੋਲ ਨਹੀਂ ਸੀ ਆਈ। ਗਿਆਰਾਂ ਵੱਜ ਕੇ ਗਿਆਰਾਂ ਮਿੰਟ 'ਤੇ ਸਾਨੂੰ ਸੰਡੇ ਫੋਨ ਆਇਆ ਦੁਪਹਿਰ ਨੂੰ, ਗੱਲਬਾਤ ਹੋਈ, ਵੀਡੀਓ ਕਾਲ ਕੀਤੀ ਉਹਨੇ ਸਾਨੂੰ।
ਹੂੰ। ਦੋ ਦੋ ਭਰਾ ਨੇ, ਮਤਲਬ ਕਿ ਦੋ ਮੁੰਡੇ ਨੇ ਇਸ ਪਰਿਵਾਰ ਦੇ, ਤੇ ਦੋਨੋਂ ਭਰਾ ਉੱਥੇ ਸੀਗੇ?
ਹਾਂ ਹਾਂਜੀ ਹਾਂਜੀ, ਦੋ।
ਤੇ ਗੁਰਦੁਆਰੇ ਵੀ ਦੋਨੋਂ ਇਕੱਠੇ ਗਏ ਸੀਗੇ?
ਹਾਂਜੀ, ਉੱਥੇ ਸੀ। ਨਹੀਂ, ਅੱਡ ਅੱਡ ਗਏ ਸੀਗੇ।
ਅੱਡ ਅੱਡ ਗਏ ਸੀ?
ਹਾਂਜੀ, ਉਹ ਛੋਟਾ ਮੇਰਾ ਬ੍ਰਦਰ ਉਹਦੇ ਲਾਗੇ ਹੈ ਨਹੀਂ ਸੀ, ਉਹ ਆਪਣੀ ਜੋਬ 'ਤੇ ਗਿਆ ਸੀ ਸੰਡੇ ਵਾਲੇ ਦਿਨ ਵੀ।
ਗੋਪੀ ਜੀ ਦਾ ਨਾਮ ਹੈ, ਪੰਕਜ ਤੋਂ ਛੋਟਾ ਵਾ ਉਹ?
ਹਾਂਜੀ। ਹਾਂਜੀ, ਪੰਕਜ ਤੋਂ ਛੋਟਾ ਗੁਰਪ੍ਰੀਤ ਤੋਂ।
ਅੱਛਾ।
ਹਾਂਜੀ।
ਇਨਸਾਫ ਇਹੀ ਮੰਗਦੇ ਹੋ ਕਿ ਉਹਨਾਂ ਨੂੰ
ਹਾਂਜੀ, ਜਿੱਦਾਂ ਸਾਡੇ ਮੇਰੇ ਬ੍ਰਦਰ ਨੂੰ ਮਾਰਿਆ, ਇੱਦਾਂ ਹੀ ਉਹਨਾਂ ਨਾਲ ਹੋਣੀ ਚਾਹੀਦੀ ਆ।
ਪੁੱਤ ਦੇ ਇਸ ਕਤਲ ਦੇ ਬਾਰੇ ਤੁਹਾਨੂੰ ਪਤਾ ਕਦੋਂ ਲੱਗਿਆ?
ਐਤਵਾਰ ਹੀ ਪਤਾ ਲੱਗਾ ਸ਼ਾਮ ਨੂੰ, ਸ਼ਾਮ ਨੂੰ ਬਸ ਫੋਨ ਹੀ ਆਇਆ ਛੋਟੇ ਦਾ, ਕਹਿੰਦਾ ਮੰਮੀ ਇੱਦਾਂ ਇੱਦਾਂ ਹੋ ਗਿਆ।
ਹੂੰ।
ਮੇਰੇ ਨਾਲ ਵੀ ਨਹੀਂ ਗੱਲ ਹੋਈ, ਗੁੱਡੀਆ ਨਾਲ ਹੀ ਹੋਈ ਬਸ। ਬਾਤ ਬਾਅਦ ਦਾ ਪਤਾ ਨਹੀਂ ਲੱਗਾ ਵੀ ਕੀ ਗੱਲ ਹੋਈ ਆ। ਕਿਸੇ ਦੇ ਨਾਲ ਕੋਈ ਬੈਰ ਨਹੀਂ, ਕੋਈ ਬਕੋਰ ਨਹੀਂ। ਇੱਥੇ ਵੀ ਸਾਰੇ ਹਾਂ ਸ਼ਾਂਤ ਸੁਭਾਅ ਸੀ, ਬਹੁਤ ਤਿਆਰੀਆਂ ਚੱਲਦੀਆਂ ਬਸ ਕਹਿ ਦਿੰਦੇ, ਕੋਈ ਗੱਲਬਾਤ ਨਹੀਂ, ਕਿਸੇ ਨਾਲ ਬੈਰ ਨਹੀਂ ਸੀ, ਹੱਸਦਾ ਹੀ ਆਉਂਦਾ, ਹੱਸਦਾ ਹੀ ਚਲੇ ਗਿਆ।
ਅਸੀਂ ਪਿੰਡ ਵੀ ਗੱਲ ਕਰਦੇ ਸੀ, ਕਹਿੰਦੇ ਸ਼ਾਂਤ ਸੁਭਾਅ ਸੀਗਾ, ਵਿਆਹ ਦੀਆਂ ਤਿਆਰੀਆਂ ਚੱਲਦੀਆਂ ਸੀ ਘਰ।
ਦਸ ਦਿਨ ਲਈ ਆਇਆ ਬਸ।
ਹੂੰ।
ਉੱਧਰ ਵੀ ਨਹੀਂ ਸੀ ਕਿਸੇ ਦੇ ਨਾਲ ਬੈਰ ਤੱਕ ਮੁੰਡੇ ਦਾ।
ਵਜ੍ਹਾ ਕੀ ਲੱਗਦਾ, ਕੀ ਬਣੀ ਵਜ੍ਹਾ ਕੁਛ ਕਿ
ਵਜ੍ਹਾ ਵਜ੍ਹਾ ਕੋਈ ਪਤਾ ਨਹੀਂ ਵਜ੍ਹਾ ਕੀ ਬਣੀ ਆ। ਬਸ ਜਿੱਦਾਂ ਕਾਲ ਕੀ ਕੀ ਵੈਰ ਕੱਢਿਆ, ਜਿੱਦਾਂ ਮੇਰਾ ਪੁੱਤ ਗਿਆ ਇੱਦਾਂ ਹੀ ਸਾਨੂੰ ਉਹਨਾਂ ਦਾ ਮੁੰਡਾ ਪੁੱਤ ਬਸ ਹੋਣਾ ਚਾਹੀਦਾ ਆ।
ਕਾਲ ਬਣ ਕੇ ਹੀ ਹੈ। ਵਿਆਹ ਦੀਆਂ ਤਿਆਰੀਆਂ ਕਰਦੇ ਪਏ ਸੀਗੇ ਕੁਛ ਕਿਸੇ?
ਗੈਂਗ ਆ। ਵਿਆਹ ਦੀਆਂ ਤਿਆਰੀਆਂ ਕਰਦੇ ਵੀ ਪਏ ਨਹੀਂ, ਆਉਣਾ ਸੀ ਉਹ ਤਾਂ।
ਹੂੰ।
ਅਸੀਂ ਕਿਹਾ ਚੱਲ ਵਿਆਹ ਕਰਾਂਗੇ ਤੇਰਾ, ਧੂਮ ਧਮਾ ਕੇ ਆਉਣਾ ਵੀ ਸੀ।
ਪਰ ਇਸ ਤਰੀਕੇ ਦੇ ਨਾਲ ਖਬਰ ਮਿਲੂਗੀ।
ਤਰੀਕੇ ਨਾਲ ਕੀ ਖਬਰ ਦੇਵਾਂ ਹੁਣ? ਗਏ ਜਿਹੜਾ ਮੁੰਡਾ ਆ ਨਾਲ ਉਹ ਗਏ ਗਿਆ ਪੂਰਾ ਰਹਿਣ ਰਈਏ ਦਾ ਰਹਿਣ ਵਾਲਾ ਆ। ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿੱਦਾਂ ਮੇਰਾ ਪੁੱਤ ਗਿਆ ਇੱਦਾਂ ਹੀ ਉਹ ਨਾ ਉਹਨਾਂ ਨਾਲ ਹੋਣੀ ਚਾਹੀਦੀ ਹੈ ਬਸ। ਹੋਰ ਸਾਡਾ ਕੋਈ ਮੰਗ ਨਹੀਂ।
ਹੌਸਲਾ ਰੱਖੋ। ਤਸਵੀਰਾਂ ਬੇਹੱਦ ਭਾਵੁਕ ਨੇ। ਮਾਂ ਦੀ ਇੱਕੋ ਪੁਕਾਰ ਹੈ ਕਿ ਜਿਸ ਤਰੀਕੇ ਦੇ ਨਾਲ ਮੇਰਾ ਮੁੰਡਾ ਗਿਆ, ਉਸੇ ਤਰੀਕੇ ਦੇ ਨਾਲ ਹੀ ਕਾਤਲਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਤਸਵੀਰਾਂ ਵੇਖ ਸਕਦੇ ਹੋ, ਘਰ ਦੇ ਵਿੱਚ ਸੋਗ ਪਸਰਿਆ ਪਿਆ। ਅਫਸੋਸ ਕਰਨ ਵਾਸਤੇ ਪਿੰਡ ਦੇ ਜਿਹੜੇ ਨੇ ਕਿ ਉਹ ਵਾਸੀ ਆ ਰਹੇ ਨੇ, ਪਰ ਇਸ ਪਰਿਵਾਰ ਦੇ ਨਾਲ ਜਿਸ ਤਰੀਕੇ ਦੇ ਨਾਲ ਜੋ ਇਹ ਹਾਦਸਾ ਹੋਇਆ, ਉਹ ਆਪਣੇ ਆਪ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਹੈ। ਮਾਮੂਲੀ ਕਿਸੇ ਗੱਲ ਤੋਂ ਲੈ ਕੇ, ਇੱਕ ਸਿਰਫ ਕਹਾ ਸੁਣੀ ਨੂੰ ਲੈ ਕੇ ਕਿ ਮੰਜ਼ਰ ਇਸ ਤਰੀਕੇ ਨਾਲ ਬਣ ਗਿਆ, ਉਤਾਰੂ ਹੋ ਗਏ ਨੌਜਵਾਨ। ਹਾਲਾਂਕਿ ਦੂਸਰੇ ਮੁੰਡੇ ਦਾ ਪਤਾ ਪੰਜਾਬ ਦਾ ਹੀ ਦੱਸਿਆ ਜਾ ਰਿਹਾ। ਜਿਸ ਤਰੀਕੇ ਨਾਲ ਤੁਸੀਂ ਸੁਣਿਆ, ਪੰਕਜ ਦੀ ਭੈਣ ਹੋਰਾਂ ਨੇ ਗੱਲ ਆਖੀ ਹੈ ਕਿ ਰਈਏ ਦਾ ਰਹਿਣ ਵਾਲਾ ਵੈ ਹਰਪ੍ਰੀਤ ਨਾਮ ਦਾ ਮੁੰਡਾ। ਹਾਲਾਂਕਿ ਗ੍ਰਿਫਤਾਰ ਉਹਨਾਂ ਨੂੰ ਜ਼ਰੂਰ ਕਰ ਲਿਆ ਗਿਆ, ਪਰ ਮਾੜੀ ਮੋਟੀ ਇਹ ਕਹਾ ਸੁਣੀ ਜਿਹੜੀ ਕਿ ਇੰਨੀ ਵੱਧ ਜਾਂਦੀ ਹੈ ਕਿ ਇੱਕ ਦੂਸਰੇ ਦੀ ਮੌਤ ਦੇ ਦੁਸ਼ਮਣ ਜਿਹੜੇ ਕਿ ਬਣ ਜਾਂਦੇ ਨੇ ਤੇ ਮੌਕੇ ਤੇ ਹੀ ਪੰਕਜ ਦਾ ਜਿਹੜਾ ਕਿ ਕਤਲ ਕਰ ਦਿੱਤਾ ਜਾਂਦਾ। ਹੁਣ ਵੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੁਬਈ ਪੁਲਿਸ ਕਾਰਵਾਈ ਕਰਦੀ ਹੈ। ਹਾਲਾਂਕਿ ਮੁਲਜ਼ਮ ਜਿਹੜੇ ਨੇ ਕਿ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਕਿ ਕਰ ਲਿਆ ਗਿਆ ਵਾ, ਇਹਦੀ ਗੱਲ ਵੀ ਜਿਹੜੀ ਹੈ ਕਿ ਹਾਂ, ਪੰਕਜ ਹੋਰਾਂ ਦੀ ਭੈਣ ਨੇ ਆਖੀ ਹੈ। ਹੁਣ ਵੇਖਣਾ ਹੋਏਗਾ ਕਿ ਅਗਲੀ ਕਾਰਵਾਈ ਕੀ ਬਣਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC News, Jalandhar.